ਆ ਰਿਹਾ, ਕਹਿੰਦਾ ਵੀ ਮੈਨੂੰ ਗੁਹਾਟੀ 'ਚ ਕੋਈ ਪੁੱਛਦਾ ਵੀ ਅਸੀਂ ਘਰ ਬਣਾਉਣ ਲੱਗੇ ਆਂ, ਵੀ ਸਾਡੇ ਘਰ 'ਚੋਂ ਰੱਬ ਦੇ ਸਿਮਰਨ ਦੀ ਆਵਾਜ਼ ਆਵੇ। ਕਹਿੰਦਾ ਫਿਰ ਮੈਨੂੰ ਵਿਧੀ ਦੱਸੀ। ਕਹਿੰਦਾ ਕੀ ਵਿਧੀ ਦੱਸੀ? ਵੀ ਜਿੰਨੇ ਥੈਲੇ ਸੀਮੈਂਟ ਦੇ ਲੱਗਣੇ ਆ, ਇੱਕ ਸੀਮੈਂਟ ਦਾ ਥੈਲਾ ਆ ਗਿਆ, ਉਹ ਸੀਮੈਂਟ ਦੇ ਥੈਲੇ ਕੋਲੇ ਬਹਿ ਕੇ ਤੂੰ ਜਪਜੀ ਸਾਹਿਬ ਦਾ ਪਾਠ ਕਰਨਾ। ਵੀ ਇਸ ਜੱਬਲ ਨੂੰ ਪੁੱਛਣਾ ਵੀ ਸੀਮੈਂਟ ਦਾ ਥੈਲਾ ਜਪਜੀ ਸਾਹਿਬ ਸੁਣੂਗਾ? ਫਿਰ ਕਹਿੰਦਾ ਹਰੇਕ ਇੱਟ, ਜਿੰਨੀਆਂ ਤੇਰੇ ਘਰ ਇੱਟਾਂ ਲੱਗਣਗੀਆਂ, ਹਰੇਕ ਇੱਟ ਨੂੰ ਮੂਲ ਮੰਤਰ ਦਾ ਪਾਠ ਸੁਣਾਉਣਾ। ਇੱਥੇ ਵੀ ਸ਼ਰਮ ਲਹੀ ਨਹੀਂ। ਫਿਰ ਕਹਿੰਦਾ ਜਿੰਨੀ ਬਜਰੀ ਲੱਗੂ, ਬਜਰੀ ਦੇ ਕੱਲੇ ਕੱਲੇ ਦਾਣੇ ਨੂੰ ਵਾਹਿਗੁਰੂ ਸੁਣਾਉਣਾ। ਫਿਰ ਕਹਿੰਦਾ ਜਿੰਨੀ ਬਰੇਤੀ ਲੱਗੂ, ਰੇਤਾ ਲੱਗੂ, ਜਿੰਨੇ ਬੱਠਲ ਰੇਤੇ ਦੇ ਪਾਉਣੇ ਆ, ਉਹਨਾਂ ਨੂੰ ਹੀ ਮੂਲ ਮੰਤਰ ਸੁਣਾਉਣਾ। ਵੀ ਫੇਰ ਫੇਰ ਕਿਉਂ? ਫੇਰ ਜਿਹੜਾ ਇਦਾਂ ਤੇਰਾ ਘਰ ਬਣੂਗਾ ਤੇ ਉਸ ਘਰ ਚੋਂ ਸਿਮਰਨ ਦੀ ਸੁਗੰਧੀ ਆਊ, ਕੰਧਾਂ ਵੀ ਰੱਬ ਦਾ ਨਾਮ ਜਪਣਗੀਆਂ। ਤੇ ਮੈਂ ਤਾਂ ਸੋਚਦਾ ਵੀ ਅਸਲ 'ਚ ਬਾਬੇ ਤੂੰ ਵਿਹਲਾ, ਤੇਰਾ ਕੰਮ ਲੋਟ ਆਇਆ ਹੋਇਆ, ਤੇਰੇ ਵਰਗੇ ਨੂੰ ਇੱਟਾਂ ਦੇ ਨਾ ਚੱਠੇ ਤੇ ਖੜਾਇਆ ਹੋਵੇ ਤੇ ਇਹੋ ਜੀ ਪੰਤਾਲੀ ਡਿਗਰੀ ਵਾਲਾ ਟੈਂਪਰੇਚਰ ਹੋਵੇ ਤੇ ਕਹਿਣਾ ਹੋਵੇ ਵੀ ਪੈੜ ਤੇ ਇੱਟਾਂ ਵਗਾ ਤੂੰ, ਪੰਜ ਕੁ ਇੱਟਾਂ ਵਾਹਿਗੁਰੂ ਕਹਿੰਦਾ ਕਹਿੰਦਾ ਤਾਹਾਂ ਨੂੰ ਵਗਾਏਂਗਾ ਤੇ ਧੌਣ ਪਰਨੇ ਥੱਲੇ ਡਿੱਗੇਗਾ ਤੂੰ। ਵੀ ਇਹ ਕਿਹੜੀ ਗੁਰਮਤ ਆ, ਕਿਹੜੇ ਪਾਸੇ ਸਿੱਖਾਂ ਨੂੰ ਪਾਇਆ ਯਾਰ, ਵੀ ਆਹ ਧਰਮ ਸੀ ਸਾਨੂੰ ਸਿਖਾਇਆ ਪਾਤਸ਼ਾਹ ਨੇ। ਆਹ ਗੁਰੂ ਨਾਨਕ ਨੇ ਬਾਣੀ ਬਜਰੀ ਖਾਤਰ ਲਿਖੀ ਆ। ਜਿੱਦਾਂ ਗੁਰੂ ਨਾਨਕ ਪਾਤਸ਼ਾਹ ਨੇ ਮੂਲ ਮੰਤਰ ਸਾਡੀ ਝੋਲੀ ਪਾਇਆ, ਉਹਦੇ ਪਾਤਸ਼ਾਹ ਨੇ ਇਹ ਕਿਹਾ ਸੀ ਵੀ ਭੱਠੇ ਤੇ ਜਿਹੜੀਆਂ ਪੱਥੀਆਂ ਜਾਂਦੀਆਂ ਇੱਟਾਂ, ਉਹਨਾਂ ਨੂੰ ਮੂਲ ਮੰਤਰ ਸੁਣਾਉਣਾ, ਕਿ ਐਸ ਖੋਪੜ 'ਚ ਬੰਦੇ ਦੇ ਦਿਮਾਗ 'ਚ ਮੂਲ ਮੰਤਰ ਪਾਉਣਾ ਸੀ। ਇਹ ਬਜਰੀ ਵਾਲੇ ਟਰੱਕ ਨੂੰ ਗੁਰਬਾਣੀ ਸੁਣਾਉਣੀ ਸੀ ਕਿ ਜਾਂ ਸਰੀਰ ਨੂੰ ਸੁਣਾਉਣੀ ਸੀ? ਅੱਗੇ ਤੇਰੀਆਂ ਇੱਟਾਂ ਤੇਰੇ ਘਰੋਂ ਨਾਮ ਸਿਮਰਨ ਦੀ ਸੁਗੰਧੀ ਆਊ ਤੇ ਇਹੋ ਜਿਹੇ ਲੋਕ ਥੱਲੇ ਬੈਠੇ ਵਾਹਿਗੁਰੂ ਵਾਹ ਵੀ ਵਾਹ, ਬਾਬੇ ਨੇ ਨੁਕਤਾ ਦਿੱਤਾ। ਤੇ ਫਿਰ ਮੈਂ ਕਹਿਣਾ ਇਹ ਬਾਬੇ ਦੇ ਇਸ ਨੁਕਤੇ ਨੂੰ ਬਾਬੇ ਨੂੰ ਕਹਿੰਦਾ ਪ੍ਰੈਕਟੀਕਲ ਆਪਦੇ ਘਰ ਤੋਂ ਸ਼ੁਰੂ ਕਰ, ਵੀ ਤੂੰ ਜਿਹੜੇ ਘਰ 'ਚ ਰਹਿੰਦਾ ਹੋਵੇਂਗਾ ਉਹ ਘਰ ਤੇ ਇਸ ਵਿਧੀ ਨਾਲ ਪਿਆ ਨਹੀਂ, ਹਟਾ ਦੇ ਤੇ ਬੁਲਡੋਜ਼ਰ ਫੇਰ ਦੇ, ਨਵਾਂ ਘਰ ਪਾ, ਨਾਲ ਆਪਦੇ ਘਰ ਵਾਲੀ ਨੂੰ ਬਿਠਾ ਦੇ, ਜਵਾਕ ਚੱਲੇ। ਵੈਸੇ ਇਹ ਇਦਾਂ ਦੇ ਹੁੰਦੇ ਛੜੇ ਛਾਂਟੀ ਆ ਜ਼ਿਆਦਾਤਰ, ਵੀ ਬਿਠਾ ਸਾਰਿਆਂ ਨੂੰ ਤੇ ਘਰ ਵਾਲੇ ਨੂੰ ਬਿਠਾ ਦੇ, ਇੱਕ ਟਰੱਕ ਲਹਾ ਕੇ ਬਜਰੀ ਦਾ ਉਹਨੂੰ ਕਹਿ ਦੇ ਵੀ ਭਗਵਾਨ ਨੇ ਲੈਂਟਰ ਪਾਉਣਾ, ਸਾਰੀ ਬਜਰੀ ਨੂੰ ਵਾਹਿਗੁਰੂ ਸੁਣਾ ਦੇ। ਉਹ ਬਜਰੀ ਨੂੰ ਵਾਹਿਗੁਰੂ ਸੁਣਾਵੇ ਨਾ ਸੁਣਾਵੇ, ਤੈਨੂੰ ਤੱਤੀਆਂ ਤੱਤੀਆਂ ਗਾਲਾਂ ਜ਼ਰੂਰ ਸੁਣਾਊ ਜੇ ਹੋਈ ਇਹਦੇ ਘਰ ਵਾਲੀ ਤਾਂ। ਤੂੰ ਆਪਦੇ ਨਿਆਣਿਆਂ ਨੂੰ ਬਿਠਾ ਭੱਠੇ ਦੇ ਇੱਟਾਂ ਦੇ ਚੱਠੇ ਤੇ, ਵੀ ਨਿਆਣਿਆਂ ਨੂੰ ਕਹੇ ਵੀ ਤੁਹਾਡੇ ਭਾਪੇ ਦਾ ਹੁਕਮ ਹਰੇਕ ਇੱਟ ਨੂੰ ਮੂਲ ਮੰਤਰ ਸੁਣਾਓ, ਤੇ ਉਹਨਾਂ ਨੇ ਦੋ ਇੱਟਾਂ ਤੋੜ ਕੇ ਤੇ ਸਿਰ ਚ ਰੋੜਾ ਮਾਰਨਾ ਵੀ ਕਿੱਥੋਂ ਸਿਆਪੇ ਨੂੰ ਫੜਿਆ ਇਹ। ਵੀ ਇਹ ਚੀਜ਼ਾਂ ਸਾਡੇ ਅੰਦਰ ਵਾੜਤੀਆਂ। ਤੇ ਉਹ ਬਾਬਾ ਬੜਾ ਐਡਾ ਉਹ ਲੋਕ ਨੂੰ ਐ ਸਮਝੋ ਧਰਮਾਤਮਾ।